ਪ੍ਰਿੰਟਡ ਸ਼ਰਟਾਂ ਤੇ ਬਾਟਮ ਤੇ ਵਰਕ ਬਹੁਤ ਜ਼ਿਆਦਾ ਡਿਮਾਂਡ ਆ ਜੀ, ਤੇ ਅੱਜ ਆਪਾਂ ਇਹਦੇ ਵਿੱਚ ਕੁਝ ਨਵਾਂ ਲੈ ਕੇ ਆਏ ਹਾਂ। ਪ੍ਰਿੰਟ ਸ਼ਰਟ ਹੋਣਗੀਆਂ ਤੇ ਪ੍ਰਿੰਟ ਸ਼ਰਟਾਂ ਦੇ ਪੈਚਿਸ ਬਣਾ ਕੇ ਆਪਾਂ ਬਾਟਮ ਦੇ ਉੱਪਰ ਅਟੈਚ ਕੀਤੇ ਤੇ ਉਹਨਾਂ ਦੇ ਉੱਪਰ ਕੀਤਾ ਜੀ ਆਰੀ ਵਰਕ, ਤੁਸੀਂ ਚੈੱਕ ਕਰ ਸਕਦੇ ਹੋ। ਮਸ਼ੀਨ ਵਰਕ ਵੀ ਵਿੱਚ ਐਡ ਹੈਗਾ ਏ। ਕੁਛ ਬਹੁਤ ਸਾਰੇ ਸੋਹਣੇ ਸੋਹਣੇ ਸੂਟ ਜਿਹੜੇ ਮਸ਼ੀਨ ਵਰਕ ਦੇ ਵੀ ਹੈਗੇ ਨੇ। ਐਂਡ ਜੇਕਰ ਡਿਫਰੈਂਟ ਕਲਰਸ ਤੁਸੀਂ ਡਿਜ਼ਾਈਨਿੰਗ ਡਿਫਰੈਂਟ ਲੈਣਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਦੇ ਪੈਚਿਸ ਵਾਲੇ ਵੀ ਤੁਸੀਂ ਟਰਾਈ ਕਰ ਸਕਦੇ ਹੋ, ਬਹੁਤ ਸੋਹਣੇ ਨੇ। ਇਹ ਵਾਲੇ ਹੈਗੇ ਜੀ ਪ੍ਰਿੰਟਡ ਸੂਟ ਹੋਣਗੇ ਪਿਓਰ ਕਾਟਨ ਦੇ ਵਿੱਚ, ਪ੍ਰਿੰਟ ਸ਼ਰਟ ਹੋਏਗੀ, ਪਲੇਨ ਬਾਟਮ ਐਂਡ ਕਾਟਨ ਦਾ ਹੀ ਦੁਪੱਟਾ ਆਏਗਾ। ਬਹੁਤ ਜ਼ਿਆਦਾ ਸੋਹਣੇ ਆ ਵੀ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਮੋਡਾਲ ਸਿਲਕ ਦੀ ਸ਼ਰਟ ਆਏਗੀ ਜੀ, ਕਾਟਨ ਦੀ ਬਾਟਮ ਆਏਗੀ ਐਂਡ ਦੁਪੱਟਾ ਔਰਗੈਂਜ਼ਾ ਦਾ। ਇਹ ਵੀ ਕਾਟਨ ਦੇ ਸੂਟ ਆ ਜੀ, ਸ਼ਰਟ ਬਹੁਤ ਸੋਹਣੀ ਪ੍ਰਿੰਟਡ, ਦੁਪੱਟਾ ਐਂਡ ਜਿਹੜੀ ਬਾਟਮ ਹੈਗੀ ਆ ਸੇਮ ਪੈਟਰਨ ਦੇ ਵਿੱਚ ਆਉਣਗੇ ਜੀ, ਕਾਟਨ ਦਾ ਹੀ ਫੈਬਰਿਕ ਆਏਗਾ। ਇਹ ਸੌਫਟ ਔਰਗੈਂਜ਼ਾ ਜੀ, ਵਿਸਕੋਸ ਔਰਗੈਂਜ਼ਾ ਹੁੰਦਾ ਹੈ ਤੇ ਬਹੁਤ ਸੋਹਣੀ ਇਹਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਆ। ਇਹ ਵੀ ਸਮਰ ਕਲੈਕਸ਼ਨ ਹੈ ਵੀ ਤੁਸੀਂ ਲੈ ਸਕਦੇ ਹੋ। ਇਹ ਵੀ ਕਾਟਨ ਦੇ ਸੂਟ ਆ ਜੀ, ਬਹੁਤ ਸੋਹਣੇ ਤੇ ਨਾਲ ਪਿਓਰ ਦੇ ਦੁਪੱਟੇ, ਪ੍ਰਾਈਸ ਮੈਂਸ਼ਨ ਕੀਤੀ ਹੋਈ, ਤੁਸੀਂ ਚੈੱਕ ਕਰ।